ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਤੇ law and order review miting ਕੀਤੀ ਗਈ, ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਮਾਨ, ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸਾਦ ਜੀ, Commissioner of Police Amritsar, DIG Border Range, Border Range ਦੇ ਸਭੀ ਐਸਐਸਪੀਜ਼, ਐਸਐਸਪੀ ਬਟਾਲਾ, ਗੁਰਦਾਸਪੁਰ, ਪਠਾਨਕੋਟ ਅਤੇ ਐਸਐਸਪੀ ਤਰਨਤਾਰਨ miting ਦੇ ਵਿੱਚ ਸ਼ਾਮਿਲ ਹੋਏ ਸੀਗੇ। ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ, ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ਆਈਐਸਆਈ ਨੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ, ਤੇ ਉਸ ਦੇ ਲਈ ਸਿਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ। ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ। ਸਾਡੇ ਕੋਲ 7 ਬੀਐਸਐਫ ਦੀ ਕੰਪਨੀ ਸਾਨੂੰ ਦਿੱਤੀਆਂ ਗਈਆਂ, ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ, ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲੋਇਮੈਂਟ ਕੀਤੀ ਹੈ, ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ। ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ anti organised crime helpline launch ਕੀਤੀ ਹੈ, 1800 330 1100। ਇਹ ਟੋਲ ਫ੍ਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ, ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ। ਤੁਹਾਡੀ ਆਇਡੈਂਟੀਟੀ ਜਿਹੜੀ ਉਹ ਸੀਕ੍ਰੇਟ ਰੱਖੀ ਜਾਊਗੀ। Depending on the nature of information, AGTF ਜਾਂ ਡਿਸਟ੍ਰਿਕਟ ਦੇ police ਆਫਸਰਸ ਉਸ ਤੇ ਰਿਸਪੌਂਡ ਕਰਨਗੇ। ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ, ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ have been arrested. ਤਕਰੀਬਨ ਸਾਰੇ ਕੇਸਿਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ, ਵਰਕਆਊਟ ਹੋ ਗਏ ਹੈਗੇ। ਇਹ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਏ ਸੀਗੇ ਮਰਡਰ ਦੇ, ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ ਸ਼ਨਾਖਤ ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ। ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ, ਉਸ ਦੇ ਵਿੱਚ ਹੁਣ ਤੱਕ 20,414 ਐਫਆਈਆਰਸ ਦਰਜ ਹੋ ਚੁੱਕੀਆਂ ਹੈ ਤੇ 31,177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 1342 kilo heroin, 24,800 KG poppy husk, 434 KG opium, 498 KG ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈਆਂ। ਪੰਜਾਬ police ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਲਈ। I would request for any questions if this
sir, Amritsar को कैसे देख रहे हो सर आप, जैसे अमृतसर में आप देख सकते हैं कि रोज किलो के हिसाब से हेरोइन पकड़ी जा रही है और बीते दिन ही ਅੰਮ੍ਰਿਤਸਰ ਕਮਿਸ਼ਨਰ ਦੇ द्वारा जो खालिस्तानी समर्थक हैं, जो पंजाब का माहौल खराब करने की कोशिश कर रहे थे, खालिस्तानी नारे लिख रहे थे, उनको भी बस्ट किया गया। कैसे देख रहे हैं सर, एक बड़ी कामयाबी है ये अमृतसर police की।
ਇਹ ਅੰਮ੍ਰਿਤਸਰ police ਨੂੰ ਮੈਂ ਮੁਬਾਰਕਬਾਦ ਦਾਂਗਾ ਜੀ, ਕਮਿਸ਼ਨਰ ਸਾਹਿਬ ਨੂੰ ਕੰਗ੍ਰੈਚੁਲੇਟ ਕਰਾਂਗਾ। ਦੇਖੋ, ਇਹ ਫਲੱਡਸ ਤੋਂ ਬਾਅਦ ਇਹ ਟ੍ਰੈਂਡ ਹੁੰਦਾ ਹੈ ਕਿ ਜਿਹੜੀ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ। ਇਸ ਕਰਕੇ ਬਹੁਤ ਹੀ ਮੁਸਤੈਦੀ ਤੇ ਅਲਰਟਨੈਸ ਨਾਲ ਅਸੀਂ ਸਾਡੀ ਸਾਰੀ ਯੂਨਿਟਸ ਇਸ ਤੇ ਕੰਮ ਕਰ ਰਹੀ ਹੈ। ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ, ਜਿਹੜੇ ਏਰੀਆਜ਼ ਵਲਨਰੇਬਲ ਹੈ ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹੁੰਦੀ ਹੈ। ਬੀਐਸਐਫ ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ ਬੀਐਸਐਫ ਤੇ ਪੰਜਾਬ police ਮਿਲ ਕੇ ਉਨ ਰੂਟਸ ਤੇ ਨਿਗਰਾਨੀ ਉਨ ਸਾਡੀ ਜਿਹੜੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ। ਤੇ ਅਸੀਂ ਬਿਲਕੁਲ ਜਿਹੜਾ zero tolerance for drug smuggling, trans border drug smuggling। ਇੱਕ ਟ੍ਰੈਂਡ ਅਸੀਂ ਹੋਰ ਦੇਖਿਆ, ਮੈਂ ਦੱਸਣਾ ਚਾਹਾਂਗਾ ਕਿ ਹੁਣ ਹੈਰੋਇਨ ਦੇ ਨਾਲ ਨਾਲ ਉਹ ਛੋਟੇ ਵੈਪਨਸ ਆ ਰਹੇ ਹੈਗੇ। ਸੈਪਟੈਂਬਰ 2025 ਦੇ ਵਿੱਚ ਕੱਲੇ 78 ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ, ਜਿਸ ਦੇ ਵਿੱਚ 27 ਪਿਸਟਲਸ ਸੀਆਈਏ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ, 21 ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ 29 ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ। ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਦੀ ਜਿਹੜੀ ਵਰਤੋਂ ਉਰੇ ਕ੍ਰਾਈਮ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈਗੀ ਕਿ ਹੈਰੋਇਨ ਦੇ ਨਾਲ, ਡਰੱਗਸ ਦੇ ਨਾਲ ਵੈਪਨਸ ਪੁਸ਼ ਇਨ ਕੀਤੇ ਜਾਣ।
ਸਰ, ਜਿਹੜੇ ਆਫਟਰ ਫਲੱਡਸ ਜਿਵੇਂ ਪਠਾਨਕੋਟ, ਗੁਰਦਾਸਪੁਰ ਜਾਂ ਅੰਮ੍ਰਿਤਸਰ ਰੂਰਲ, ਫਿਰੋਜ਼ਪੁਰ, ਤੁਸੀਂ ਸਾਰੇ ਏਰੀਆ ਦੇ ਵਿੱਚ ਖੁਦ ਵੀ ਗਏ ਸੀ, ਫਲੱਡ ਤੋਂ ਬਾਅਦ ਉੱਥੇ ਜਿਹੜੀ ਸਿਕਿਉਰਿਟੀ ਪੁਆਇੰਟਸ ਜਿਹੜੇ ਸੀਗੇ, ਕੁਝ ਪਾਕਿਸਤਾਨ ਉੱਥੋਂ ਕੋਸ਼ਿਸ਼ ਦੇ ਵਿੱਚ ਹੈ। ਸੀਪੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੀਆਂ ਰਿਕਵਰੀਜ਼ ਹੋਈਆਂ ਨਾ, ਐਸੇ ਪੁਆਇੰਟਸ ਦੇਖੇ ਕਿ ਫਲੱਡਸ ਦੀ ਆੜ ਦੇ ਵਿੱਚ ਉਹ ਹੈਰੋਇਨ ਜਾਂ ਵੈਪਨਸ ਦੀ ਤਸਕਰੀ ਕਰਨ ਦੀ ਕੋਸ਼ਿਸ਼ 'ਚ ਰਹਿੰਦੇ ਨੇ, ਭੇਜਣ ਦੀ ਕੋਸ਼ਿਸ਼। ਤਾਂ ਉਸ ਪੁਆਇੰਟ ਦੇ ਉੱਤੇ ਨਜ਼ਰ ਹੈ ਸਰ police ਦੀ? ਕਿਉਂਕਿ ਆਫਟਰ ਫਲੱਡਸ ਕੁਝ ਪੁਆਇੰਟਸ ਜ਼ਰੂਰ ਵੀਕ ਉਹਨਾਂ ਨੂੰ ਲੱਗਦਾ ਕਿ ਹੋਏ ਹੋਣਗੇ ਜੀ।
ਨਹੀਂ, ਤੁਹਾਡਾ ਬੜਾ ਰੈਲੇਵੈਂਟ ਕੁਐਸਚਨ ਹੈ ਕਿ ਅਸੀਂ ਪੂਰੀ ਤਰ੍ਹਾਂ ਸਜਗ ਹੈਗੇ। ਅਸੀਂ ਉਸ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਅਸੀਂ ਉਨ ਪੁਆਇੰਟਸ ਨੂੰ ਆਇਡੈਂਟੀਫਾਈ ਵੀ ਕੀਤਾ ਹੈ। ਰਦਰ ਮੈਂ ਗੱਲ ਹੋਰ ਐਡ ਕਰਾਂਗਾ, ਪਠਾਨਕੋਟ ਸਾਈਡ ਕੁਝ ਇਨਫਿਲਟ੍ਰੇਸ਼ਨ ਰੂਟਸ ਵੀ ਸਿਕਿਉਰਿਟੀ ਫੋਰਸਸ ਨੇ ਆਇਡੈਂਟੀਫਾਈ ਕੀਤੇ ਹੈ। ਸੋ ਆਰਮੀ, ਬੀਐਸਐਫ, ਸਟੇਟ police ਮਿਲ ਕੇ ਅਸੀਂ ਉੱਥੇ ਚੌਕਸੀ ਵਧਾਈ ਹੈ ਤੇ ਇਹ ਸਾਡੇ ਪੂਰੀ ਤਰ੍ਹਾਂ ਐਫਰਟਸ ਹੈ ਕਿ ਸਾਡਾ ਸਟੇਟ ਜਿਹੜਾ ਹੈਗਾ ਉਹ ਬਿਲਕੁਲ ਮਹਿਫੂਜ਼ ਰਵੇ।
ਸਰ, ਤਿਉਹਾਰਾਂ ਨੂੰ ਲੈ ਕੇ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਰਿਕਵਰੀਆਂ ਕਮਿਸ਼ਨਰੇਟ police ਦੇ ਵੱਲੋਂ ਕੀਤੀਆਂ ਗਈਆਂ ਨੇ, ਬਹੁਤ ਸਾਰੇ ਹਥਿਆਰ ਫੜੇ ਗਏ ਨੇ। ਤਿਉਹਾਰਾਂ ਦੇ ਦਿਨ ਸਟਾਰਟ ਹੋ ਰਹੇ ਨੇ, ਕੋਈ ਹੋਰ ਸਿਕਿਉਰਿਟੀ ਇੰਤਜ਼ਾਮ ਕੀਤੇ ਜਾਣਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ?
ਜਿਵੇਂ ਮੈਂ ਕਿਹਾ, ਅਸੀਂ ਇੱਕ ਤੇ ਐਡੀਸ਼ਨਲ ਫੋਰਸਸ ਦਿੱਤੀਆਂ ਹੈ, 57 ਕੰਪਨੀਆਂ, ਜਿਨ੍ਹਾਂ ਚੋਂ 7 ਜਿਹੜੇ ਪੈਰਾਮਿਲਟਰੀ ਫੋਰਸਸ ਦੀ ਕੰਪਨੀਆਂ ਤੇ 50 ਕੰਪਨੀਆਂ ਪੰਜਾਬ police ਦੀ। ਇਹ ਡਿਸਟ੍ਰਿਕਟਸ ਤੇ ਕਮਿਸ਼ਨਰੇਟਸ ਨੂੰ ਐਡੀਸ਼ਨਲ ਫੋਰਸ ਦਿੱਤੀ ਗਈ ਹੈ। ਅੰਮ੍ਰਿਤਸਰ ਨੂੰ ਵੀ ਐਡੀਸ਼ਨਲ ਫੋਰਸ ਦਿੱਤੀ ਗਈ ਹੈ। ਫੋਰਸ ਦੀ ਵਿਜ਼ਿਬਿਲਟੀ, ਡਿਪਲੋਇਮੈਂਟ, ਵਹੀਕਲ ਚੈਕਿੰਗ ਤੇ ਸਾਡਾ ਕਾਫੀ ਫੋਕਸ ਹੈ ਕਿ ਇੱਕ ਤੇ
ਅਜਨਾਲਾ ਏਰੀਆ ਦੇ ਵਿੱਚ
ਏਰੀਏ ਦੇ ਵਿੱਚ drone activity
Sir, anti drone system ਦੇ ਨਾਲ ਕੀ ਸਰਹੱਦ ਪਾਰੋਂ ਜੋ ਨਸ਼ਾ ਆਉਂਦਾ ਰਿਹਾ ਜਾਂ ਬਾਕੀ ਹੋਰ ਵੱਡੀਆਂ ਖੇਪਾਂ ਆਉਂਦੇ ਰਹੇ ਨੇ, ਉਸ ਨਾਲ ਫਰਕ ਪਿਆ ਕੋਈ ਜਾਂ ਹੋਰ ਤਰੀਕਾ ਉਹਨਾਂ ਨੇ ਬਦਲਿਆ?
ਇਹ ਦੇਖੋ, ਇਹਨਾਂ ਨੇ ਬੜਾ ਇੰਟੈਲੀਜੈਂਟ ਕੁਐਸਚਨ ਪੁੱਛਿਆ ਜੀ ਕਿ ਮੈਂ ਜਿਵੇਂ ਕਹਿੰਦੇ ਜੀ, ਜਿਹੜਾ ਚੰਗਾ ਉਹ ਹੁੰਦਾ ਹੈ ਸਕਿਲਡ ਪਰਸਨ, ਉਹ ਆਪਣਾ ਟ੍ਰੇਡ ਕਰਾਫਟ ਨਹੀਂ ਦੱਸਦਾ। ਸੋ ਅਸੀਂ ਟ੍ਰੇਡ ਕਰਾਫਟ ਨਹੀਂ ਦੱਸ ਸਕਦੇ ਤੇ ਇਜ਼ਾਫਾ ਹੋਇਆ ਹੈ, ਫਿਗਰਸ ਸਪੀਕ ਫਾਰ ਥੈਮਸੈਲਫਸ, ਤੇ ਇਸ ਤੋਂ ਜ਼ਿਆਦਾ ਕਹਿਣਾ ਥੋੜਾ ਪ੍ਰੋਪਰ ਨਹੀਂ ਹੋਊਗਾ ਜੀ।
50 ਮੀਟਰ ਦਾ ਦਾਇਰਾ ਹੈ।
ਏਰੀਏ ਦੇ ਵਿੱਚ ਡਰੋਨ
50 ਮੀਟਰ ਦਾ ਸਰ ਦਾਇਰਾ ਹੈ ਬੀਐਸਐਫ ਦਾ। ਚਲੋ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ ਹੈਗੇ, ਬਟ ਬੀਐਸਐਫ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ, ਪਰ ਬੀਐਸਐਫ ਤੋਂ ਪਾਰ ਹੋ ਕੇ ਨਸ਼ਾ ਆ ਰਿਹਾ ਹੈ। ਕਦੀ 7 ਕਿਲੋ ਫੜਿਆ ਜਾਂਦਾ ਹੈ, ਅਸੀਂ ਅੰਮ੍ਰਿਤਸਰ 'ਚ ਦੇਖ ਰਹੇ ਹਾਂ, ਡੀਆਈਜੀ ਬਾਰਡਰ ਰੇਂਜ ਤੇ ਦੇਖ ਰਹੇ ਹਾਂ, ਲਗਾਤਾਰ ਨਸ਼ਾ ਫੜਿਆ ਜਾ ਰਿਹਾ ਹੈ। ਬਾਰਡਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ? ਉਹਨਾਂ ਕੋਲ ਕਾਫੀ ਐਂਟੀ ਡਰੋਨ ਸਿਸਟਮਸ ਨੇ, ਹੋਰ ਵੀ ਚੀਜ਼ਾਂ ਨੇ, ਪਰ ਪਾਰ ਕਿਸ ਤਰ੍ਹਾਂ ਆ ਰਿਹਾ ਜੀ ਇਹ? ਇਸ ਦੇ ਵਿੱਚ ਨਲਾਇਕੀ ਕਿਸ ਦੀ ਹੈ?
ਦੇਖੋ ਜੀ, ਮੈਂ ਨਹੀਂ ਸਮਝਦਾ ਕਿਸੇ ਦੀ ਨਲਾਇਕੀ ਹੈ। ਮੈਂ ਤੇ ਬਲੇਮ ਪਾਕਿਸਤਾਨ ਨੂੰ ਕਰਾਂਗਾ। ਬੀਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਬੀਐਸਐਫ ਦੇ ਨਾਲ ਜੁਆਇੰਟਲੀ ਪੰਜਾਬ, ਅਸੀਂ ਬਿਲਕੁਲ ਸਾਂਝੇ ਤੌਰ ਤੇ ਕੰਮ ਕਰ ਰਹੇ ਹਾਂ। ਅਸੀਂ ਇਹ ਨੈਸ਼ਨਲ ਇੰਟਰਸਟ ਦੇ ਵਿੱਚ ਸਾਰੀ ਫੋਰਸਸ ਇਕੱਠੀਆਂ ਕੰਮ ਕਰ ਰਹੀਆਂ। ਇਹ ਤੇ ਪਾਕਿਸਤਾਨ ਦੀ ਗੇਮ ਪਲਾਨ ਹੈ। ਦੇਖੋ, ਪਾਕਿਸਤਾਨ ਚਾਹੁੰਦਾ ਹੈ ਕਿ ਇੰਡੀਆ ਦੇ ਵਿੱਚ ਅਫਰਾ ਤਫਰੀ ਫੈਲੇ, ਇੱਥੇ ਨਸ਼ਾ ਆਵੇ, ਪੰਜਾਬ ਦਾ ਜਿਹੜਾ ਯੂਥ ਹੈਗਾ ਉਸ ਨੂੰ ਉਹ ਚਾਹੁੰਦੇ ਨਸ਼ੇ ਐਡਿਕਸ਼ਨ ਵੱਲ ਧਕੇਲਣਾ। ਤੇ ਅਸੀਂ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਤੇ ਇਸ ਤੇ ਅਸੀਂ ਬਿਲਕੁਲ ਆਪਣਾ ਕੰਮ ਨਿਰੰਤਰ ਜਾਰੀ ਰੱਖਾਂਗੇ।
ਸਰ, ਜਿਵੇਂ ਲਗਾਤਾਰ
ਸਰ, ਐਕਸਟੋਰਸ਼ਨ ਕੇਸਿਸ ਦਾ ਕੀ ਕਹਿਣਾ ਸਰ? ਐਕਸਟੋਰਸ਼ਨ ਕੇਸਿਸ ਵੱਧ ਰਹੇ ਨੇ ਤੇ ਈਵਨ ਫਾਇਰਿੰਗ ਦੇ ਕੇਸਿਸ ਉਹਦੇ ਕਾਰਨ ਵੱਧ ਰਹੇ ਨੇ।
There is zero tolerance for extortion or firing cases ਜਾਂ ਆਰਗੇਨਾਈਜ਼ਡ ਕ੍ਰਾਈਮ ਹੈ, ਅਸੀਂ ਬਿਲਕੁਲ ਨਹੀਂ ਟੋਲਰੇਟ ਕਰਾਂਗੇ। ਇਸੇ ਕਰਕੇ ਜਿਵੇਂ ਮੈਂ ਇਸ ਹੈਲਪਲਾਈਨ ਦਾ ਜ਼ਿਕਰ ਕੀਤਾ ਸੀ, ਮੈਂ ਲੋਕਾਂ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਇਹ ਰਿਪੋਰਟ ਕਰੋ 100। ਇਨਫੈਕਟ ਜਿਹੜੀ ਸਭ ਤੋਂ ਵੱਡੀ ਸਰਪ੍ਰਾਈਜ਼ ਦੀ ਗੱਲ ਹੈ, ਇਹ 90% ਕਾਲਾਂ ਲੋਕਲ ਕ੍ਰਿਮੀਨਲਸ ਕਰਦੇ ਹੈ।
ਸਰ, ਇਸ ਦੇ
ਲੋਕ ਕਈ ਵਾਰੀ ਸਾਨੂੰ ਦੱਸਦੇ ਨਹੀਂ, ਤੁਸੀਂ police ਨੂੰ ਦੱਸੋ, ਉਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ। ਜਿਹੜਾ ਵੀ ਕੇਸਾਂ ਦੇ ਵਿੱਚ ਇਨਵੋਲਵ ਹੋਊਗਾ, ਉਸ ਦੇ ਖਿਲਾਫ ਕਾਰਵਾਈ, ਲੀਗਲ ਕਾਰਵਾਈ ਕੀਤੀ ਜਾਊਗੀ।
ਸਰ, ਇਸ ਦੇ ਵਿੱਚ ਐਡ ਔਨ ਕਰਦਾ, ਤੁਸੀਂ ਇੱਕ ਪਿੰਦੀ ਲੈ ਕੇ ਆਂਦਾ ਹੈ ਦੁਬਈ ਤੋਂ, ਇੱਕ ਪਿੰਦੀ ਖਾਲਿਸਤਾਨੀ ਸਮਰਥਕ ਕਹਿ ਲਈਏ, ਗੈਂਗਸਟਰ ਕਹਿ ਲਈਏ। ਇਹ ਹੋਰ ਕਿੰਨੀਆਂ ਕੁ ਲਾਈਨਾਂ ਲੱਗੀਆਂ ਨੇ ਕਿ ਜਿਹੜੇ ਤੁਸੀਂ ਬਾਹਰਲੇ ਵਿਦੇਸ਼ਾਂ ਚੋਂ ਇਹ ਜਿਹੜੇ, ਜਿਸ ਤਰ੍ਹਾਂ ਭਾਜੀ ਨੇ ਪੁੱਛਿਆ ਕਿ ਫਿਰੌਤੀ ਦੀਆਂ ਕਾਲਸ ਕਰਦੇ ਸੀਗੇ ਜਾਂ ਉਹ ਖਾਲਿਸਤਾਨੀ ਸਮਰਥਕ ਨਾਲ ਜੁੜੇ ਸੀਗੇ, ਤੇ ਹੋਰ ਕਿੰਨੇ ਕੁ ਲਿਸਟ ਬਣੀ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਬਾਹਰੋਂ ਇੱਥੇ ਲੈ ਕੇ ਆਓਗੇ?
ਦੇਖੋ ਜੀ, ਜਿਵੇਂ ਮੈਂ ਕਿਹਾ, ਅਸੀਂ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਨੋਡਸ ਜਾਂ ਹੈਂਡਲਰਸ ਇਹ ਬਾਹਰ ਬੈਠੇ ਹੈਗੇ, ਸੋ ਅਸੀਂ ਇਹਨਾਂ ਨੂੰ ਲਿਸਟ ਆਊਟ ਕਰਕੇ ਇਹ ਜਿਹੜੇ ਨੋਡਸ ਹੈਗੇ ਉਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਸਾਨੂੰ ਗਵਰਨਮੈਂਟ ਆਫ ਇੰਡੀਆ ਤੋਂ ਵੀ ਸਪੋਰਟ ਮਿਲ ਰਹੀ ਹੈ, ਦੂਜੇ ਦੇਸ਼ਾਂ ਦੀ police ਤੋਂ ਵੀ ਸਪੋਰਟ ਮਿਲ ਰਹੀ ਹੈ। ਜਿਵੇਂ ਹੁਣ ਪਿੱਛੇ ਹੈਪੀ ਪਾਸੀਆਂ USA ਦੇ ਵਿੱਚ ਅਰੈਸਟ ਹੋਇਆ ਹੈ। ਸਾਡੇ ਆਪਰੇਸ਼ਨ ਦੂਜੇ ਦੇਸ਼ਾਂ 'ਚ ਵੀ ਚੱਲ ਰਹੇ ਹੈ। ਸਾਡਾ ਬਹੁਤ ਅੱਛਾ ਤਾਲਮੇਲ ਹੈ ਤੇ ਬਹੁਤ ਜਲਦ ਅਸੀਂ ਹੋਰ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਲੈ ਕੇ ਆਵਾਂਗੇ।
ਸਰ, ਜਿਹੜੇ
ਅਜਨਾਲਾ ਬਾਰਡਰ ਏਰੀਆ ਦੇ ਵਿੱਚ ਡਰੋਨ ਐਕਟੀਵਿਟੀ ਬਹੁਤ ਜ਼ਿਆਦਾ ਹੁੰਦੀ ਆ, ਕਨਸਾਈਨਮੈਂਟਸ ਵੀ ਫੜੀਆਂ।